ਇੱਕ ਗਾਂ 66,000 ਰੁਪਏ ਦੀ ਲਈ ਸੀਗੀ, ਸਭ ਤੋਂ ਮਹਿੰਗੀ ਗਾਂ ਉਹਨੂੰ ਗਿਣਦਾ ਸੀ ਮੈਂ
ਅੱਛਾ, ਕਿੰਨੇ ਲੀਟਰ ਦੁੱਧ ਸੀ ਉਹਦਾ ਉਦੋਂ?
ਉਦੋਂ ਸੀਗਾ ਉਹਦਾ 32-33 ਕਿੱਲੋ।
32-33 ਕਿਲੋ ਦੁੱਧ ਵਾਲੀ ਗਾਂ।
ਹਾਂ, ਆਪਣੇ ਕੋਲੇ 40 ਕਿਲੋ ਤੱਕ ਹੈਗੀਆਂ ਗਾਵਾਂ, 40 ਕਿਲੋ ਤੱਕ ਵਾਲੀਆਂ ਹੈਗੀਆਂ।
ਇਸ ਟਾਈਮ ਆਪਣੇ ਕੋਲੇ 40 ਲੀਟਰ ਵਾਲੀਆਂ ਗਾਈਆਂ ਹੈਗੀਆਂ।
ਪਰ ਪਹਿਲਾਂ ਆਪਣਾ ਫਿਰ ਉਹਨਾਂ ਵਧੀਆ ਢਾਰਾ ਨਹੀਂ ਸੀ ਨਾ, ਹੁਣ ਪਰ ਆਪਾਂ ਇਹ ਹੋਰ ਮਤਲਬ ਚੰਗੇ ਸੀਮਨ ਪਵਾਵਾਂਗੇ। ਇੱਕ ਦੋ ਗਾਵਾਂ ਹੀ ਲਿਆਂਦੀਆਂ ਸੀਗੀਆਂ, ਇੱਕ ਦੋ ਗਾਵਾਂ, ਫਿਰ ਚਾਰ ਪੰਜ ਹੋ ਗਈਆਂ, ਹੌਲੀ ਹੌਲੀ ਵੱਧਦਾ ਹੀ ਜਾਂਦਾ।
ਇੱਕ ਦੋ ਗਾਈਆਂ ਤੋਂ ਆਪਾਂ ਕੰਮ ਸ਼ੁਰੂ ਕੀਤਾ ਸੀ, ਹਨਾ?
ਹੁਣ ਜਿਵੇਂ ਆਪਣੇ ਘਰ ਦੇ ਬੱਚੇ ਸਾਰੇ ਵੇਖ ਲਓ, ਬੱਚੇ ਸਾਰੇ ਘਰ ਦੇ ਹੀ ਆ।
ਹੂੰ,
ਜਿਹੜੀਆਂ ਆਪਣੀਆਂ ਆਪਦੀਆਂ ਚੰਗੇ ਟੀਕੇ ਲੈ ਭਰਾ ਕੇ ਗਾਵਾਂ ਵੱਛੀਆਂ ਤਿਆਰ ਹੋਈਆਂ ਸੀ, ਉਹ 32-33 ਲੀਟਰ ਤੋਂ ਸਟਾਰਟ ਹੋਈਆਂ।
ਠੀਕ ਹੈ ਜੀ। ਵੀ ਆਪਾਂ
ਹਾਂਜੀ, ਉਹ ਪਰਲੇ ਪਾਸੇ ਜਿਹੜੀਆਂ ਵਹਿੜਾਂ ਬੈਠੀਆਂ ਸਾਰੀਆਂ ਆਪਣੀਆਂ ਆਪਦੀਆਂ ਘਰ ਦੀਆਂ ਵਹਿੜਾਂ ਜਿਹੜੀਆਂ ਸੂਈਆਂ ਹੋਈਆਂ।
ਵੀ ਹੁਣ ਆਪਾਂ ਆਪਣੀ ਨਸਲ ਤੇ ਹੀ ਕੰਮ ਕਰੀ ਜਾਂਦੇ ਹਨਾ, ਵੀ ਇੱਥੇ ਹੀ ਜਨਮ ਹੋਇਆ ਇਹਨਾਂ ਗਾਈਆਂ ਦਾ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ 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 ਹਾਂਜੀ।
ਠੀਕ ਹੈ ਜੀ। ਕਿਸੇ ਵੀਰ ਨੇ ਗਾਈਆਂ ਆਪਣੇ ਤੋਂ ਲੈਣੀਆਂ ਹੋਣ, ਕਿੰਨੇ ਕੁ ਲੀਟਰ ਵਾਲੀ ਆਪਣੇ ਕੋਲੇ ਗਾਂ ਮਿਲ ਜਾਂਦੀ ਵੱਧ ਤੋਂ ਵੱਧ, ਕਿੰਨੇ ਤੋਂ ਲੈ ਕੇ?
ਆਪਣੇ ਕੋਲ 15 ਲੀਟਰ ਤੋਂ ਸਟਾਰਟ ਹੋ ਕੇ 45 ਲੀਟਰ ਤੱਕ ਮਿਲ ਜਾਣਗੀਆਂ,
15 ਲੀਟਰ ਤੋਂ ਸ਼ੁਰੂ ਹੋ ਕੇ 45 ਲੀਟਰ ਤੱਕ ਗਾਈਆਂ ਆਪਣੇ ਕੋਲੇ ਮੌਜੂਦ ਹੁੰਦੀਆਂ ਹਨਾ।
ਮਿਲ ਜਾਣਗੀਆਂ, ਮਿਲ ਜਾਣਗੀਆਂ।
ਤੇ ਵੈੜਾਂ ਵੀ ਮਿਲ ਜਾਂਦੀਆਂ ਆਪਣੇ ਕੋਲੇ ਉਵੇਂ ਵੱਛੀਆਂ?
ਵੱਛੀਆਂ ਤਾਂ ਕੋਈ ਮੰਨ ਲਓ ਜ਼ਿਆਦਾ ਨਹੀਂ ਕਹਿ ਸਕਦੇ, ਕੋਈ ਕਿਸੇ ਦਾ ਹੋਵੇ ਮੰਨ ਲਓ ਕਿਸੇ ਨੇ ਲੈਣੀਆਂ ਹੋਣ ਤਾਂ ਉਹ ਫਿਰ ਪਹਿਲਾਂ ਉਹਨੂੰ ਦੱਸਣਾ ਪਊਗਾ, ਉਹ ਆਰਡਰ ਹੀ 'ਤੇ ਹੋਊਗਾ ਕੰਮ। ਮੰਨ ਲਓ 70 ਲਾ ਲਓ ਤਾਂ ਵੀ ਤਾਂ ਬਚਦਾ ਹੀ ਆ।
ਹੂੰ, ਵੀ ਜੇ 70 ਖਰਚਾ ਆ ਗਈ 30% ਬਚੂ ਹਨਾ।
ਜੇ ਲੱਖ ਰੁਪਈਏ ਦਾ ਦੁੱਧ ਪਾ ਲਿਆ ਤਾਂ 30 ਜਾਂ 30-35 ਹਜ਼ਾਰ ਰੁਪਈਆ ਆਪਣੇ ਹੱਥ 'ਚ ਆ ਜਾਊਗਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਥਾਂਦੇ ਵਾਲਾ ਦੇ ਵਿੱਚ। ਅੱਜ ਆਪਾਂ ਤੁਹਾਨੂੰ ਇਹ DAIRYFARM ਦਿਖਾਉਣਾ ਜਿਹਨੂੰ ਖੁੱਲੇ ਨੂੰ 8 ਤੋਂ 9 ਸਾਲ ਹੋ ਗਏ, 8-9 ਸਾਲ ਪੁਰਾਣਾ ਇਹ DAIRYFARM ਹੈ। ਤੇ ਆਪਾਂ ਬਾਈ ਕੁਲਦੀਪ ਨਾਲ ਅੱਜ ਗੱਲਬਾਤ ਕਰਾਂਗੇ ਜਿਹੜੇ ਇਸ DAIRYFARM ਦੇ ਓਨਰ ਹੈ। ਤੁਸੀਂ ਇੱਧਰਲੇ ਪਾਸੇ ਇਹ DAIRYFARM ਦੇਖ ਸਕਦੇ ਹੋ। ਇਸ ਵੀਡੀਓ ਦੇ ਵਿੱਚ ਆਪਣਾ ਮੇਨ ਪਰਪਸ ਇਹੀ ਹੈ ਵੀ ਆਪਾਂ ਗੱਲਬਾਤ ਕਰਾਂਗੇ ਵੀ ਪਸ਼ੂ ਜਦੋਂ ਆਪਾਂ ਰੱਖਦੇ ਹਾਂ ਉਹਦੇ ਵਿੱਚ ਆਪਾਂ ਨੂੰ ਕਿਹੜੇ-ਕਿਹੜੇ ਨਫੇ ਹੁੰਦੇ ਤੇ ਕਿਹੜੇ-ਕਿਹੜੇ ਆਪਾਂ ਨੂੰ ਨੁਕਸਾਨ ਦੇਖਣੇ ਪੈਂਦੇ ਤੇ ਆਪਾਂ ਨੁਕਸਾਨ ਤੋਂ ਬਚਣਾ ਕਿਵੇਂ ਹੈ। ਜਿਵੇਂ ਕਿ ਆਪਾਂ ਵੀਡੀਓ ਪਾਈਆਂ, ਬਹੁਤ ਸਾਰੇ ਵੀਰਾਂ ਦੇ ਕਮੈਂਟ ਆਉਂਦੇ ਆ ਵੀ ਇਹ ਕੰਮ ਹੈ ਜਿਹੜਾ ਲਾਹੇਮੰਦ ਹੈ ਨਹੀਂਗਾ, ਬਹੁਤ ਸਾਰੇ ਵੀਰ ਕਹਿੰਦੇ ਵੀ ਇਹ ਲਾਹੇਮੰਦ ਹੈ। ਇਹ ਸਾਰੇ ਡਾਊਟ ਅੱਜ ਆਪਾਂ ਦੂਰ ਕਰ ਦਾਂਗੇ, ਕਿਉਂਕਿ ਕੰਮ ਜਿੰਨਾ ਪੁਰਾਣਾ ਹੁੰਦਾ ਬੰਦੇ ਨੂੰ ਐਕਸਪੀਰੀਅੰਸ ਹੁੰਦਾ, ਬੰਦੇ ਨੇ ਉਹ ਹੜਾਈਆਂ ਹੁੰਦੀਆਂ ਹਨਾ। ਤੇ ਅੱਜ ਆਪਾਂ ਨੂੰ ਬਾਈ ਸਾਰੀਆਂ ਗੱਲਾਂ ਦੱਸਣਗੇ ਆਪਾਂ ਨੂੰ ਵੀ ਉਹਨਾਂ ਨੇ ਕਿਹੜੇ-ਕਿਹੜੇ ਇਹਦੇ ਵਿੱਚ ਨੁਕਸਾਨ ਦੇਖੇ ਸੀ ਤੇ ਹੁਣ ਇਹਨਾਂ ਦਾ ਕੰਮ ਕਿਵੇਂ ਚੱਲੀ ਜਾਂਦਾ ਤੇ ਨਵੇਂ DAIRYFARM ਇਹ ਕੰਮ ਸ਼ੁਰੂ ਕਰਨਾ ਚਾਹੁੰਦੇ ਤਾਂ ਕਿੱਥੋਂ ਇਹ ਸ਼ੁਰੂਆਤ ਕਰਨ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਆਪਾਂ ਪਿੰਡ ਥਾਂਦੇ ਵਾਲੇ ਪਹੁੰਚੇ ਸੀਗੇ ਤੇ ਜਿਵੇਂ ਮੈਂ ਬਾਈ ਦੱਸਿਆ ਵੀ ਆਪਾਂ ਨੂੰ 8-9 ਸਾਲ ਹੋ ਗਏ ਹਨਾ DAIRYFARM ਦਾ ਕੰਮ ਕਰਦਿਆਂ ਨੂੰ।
ਹਾਂਜੀ ਹਾਂਜੀ, 8-9 ਸਾਲ ਹੋ ਗਏ ਜੀ। ਉਹ ਵੈਸੇ ਆਪਣੇ ਕੋਲੇ ਪਹਿਲਾਂ ਏਜੰਸੀ ਸੀ ਨੈਸਲੇ ਦੀ, ਦੁੱਧ ਆਪਾਂ ਸਾਨੂੰ 2000 'ਚ ਇਕੱਠਾ ਕਰਨ ਲੱਗ ਪਏ ਸੀ, ਪੈਕੋ ਲੱਗਿਆ ਆਪਣੇ ਠੰਡੇ ਵਾਲਾ ਪਲਾਂਟ।
ਠੀਕ ਹੈ ਜੀ। 2000 ਸਨ ਦੇ ਵਿੱਚ
ਸਾਨੂੰ 2000 24/9/2000 ਨੂੰ ਸ਼ੁਰੂਆਤ ਕੀਤੀ ਸੀਗੀ।
ਵੀ ਹੁਣ 24 ਚੱਲੀ ਜਾਂਦਾ, ਉਸ ਹਿਸਾਬ ਨਾਲ ਆਪਾਂ ਨੂੰ 24 ਸਾਲ ਹੋ ਗਏ ਹਨਾ ਕੰਮ ਕਰਦਿਆਂ ਨੂੰ।
24 ਸਾਲ, 24 ਸਾਲ ਹੋ ਗਏ। ਹਾਂਜੀ, 40 ਸਾਲ ਉਮਰ ਆ ਮੇਰੀ।
ਠੀਕ ਹੈ ਜੀ।
ਅਤੇ ਉਹ ਪਾਣਾ ਉੱਥੇ ਲੱਗਿਆ ਪਿੰਡ ਦੇ ਵਿਚਾਲੇ ਲੱਗਿਆ ਪਲਾਂਟ ਠੰਡੇ ਵਾਲਾ।
ਠੀਕ ਹੈ ਜੀ।
ਅਤੇ ਉਹ ਤੋਂ ਬਾਅਦ ਹੌਲੀ ਹੌਲੀ ਚਲੋ ਨਾਲ ਇਹ ਵੀ ਸ਼ੌਂਕ ਜਿਹਾ ਹੀ ਸੀ ਇੱਕ, ਜਿਵੇਂ ਜਿਵੇਂ ਚਲੋ ਆਪਾਂ ਜਿੰਨੇ ਕੁ ਜੋਗੇ ਹੋਏ ਉਸ ਹਿਸਾਬ ਨਾਲ ਸ਼ੁਰੂ ਕਰ ਲਿਆ ਸੀਗਾ।
ਹੂੰ, ਹਾਂਜੀ ਹਾਂਜੀ।
ਅਤੇ ਇਹ ਐਤਕੀ ਬਣਾਇਆ ਸੀਗਾ ਸ਼ੈੱਡ ਆਪਾਂ, ਪਹਿਲਾਂ ਆਪਣੇ ਬਰਾਂਡੇ ਟਾਈਪ ਹੀ ਸੀਗਾ।
ਠੀਕ ਹੈ ਜੀ। ਤੇ ਇਹ ਜਿਹੜਾ ਆਪਣਾ ਕੰਮ ਹੈ, ਇਹ ਆਪਾਂ ਕਿੱਥੋਂ ਵੀ ਕਿੰਨੇ ਕੁ ਪਸ਼ੂਆਂ ਤੋਂ ਸ਼ੁਰੂ ਕੀਤਾ ਸੀ ਤੇ ਹੁਣ ਤੱਕ ਦਾ ਆਪਣਾ ਸਫ਼ਰ ਕਿਵੇਂ ਰਿਹਾ ਇਹ?
ਆਪਾਂ ਪਹਿਲਾਂ ਇੱਕ ਦੋ ਗਾਵਾਂ ਹੀ ਲਿਆਂਦੀਆਂ ਸੀਗੀਆਂ।
ਇੱਕ ਦੋ ਗਾਈਆਂ ਤੋਂ ਆਪਾਂ ਕੰਮ ਸ਼ੁਰੂ ਕੀਤਾ ਸੀ, ਹਨਾ?
ਇੱਕ ਦੋ ਗਾਵਾਂ, ਫਿਰ ਚਾਰ ਪੰਜ ਹੋ ਗਈਆਂ, ਹੌਲੀ ਹੌਲੀ ਵੱਧਦਾ ਹੀ ਜਾਂਦਾ ਹੈ। ਹੁਣ ਜਿਵੇਂ ਆਪਣੇ ਘਰ ਦੇ ਬੱਚੇ ਸਾਰੇ ਵੇਖ ਲਓ, ਬੱਚੇ ਸਾਰੇ ਘਰ ਦੇ ਹੀ ਆ। ਜਿਹੜੀਆਂ ਆਪਣੀਆਂ ਆਪਦੀਆਂ ਚੰਗੇ ਟੀਕੇ ਲੈ ਭਰਾ ਕੇ ਗਾਵਾਂ ਵੱਛੀਆਂ ਤਿਆਰ ਹੋਈਆਂ ਸੀ, ਉਹ 32-33 ਲੀਟਰ ਤੋਂ ਸਟਾਰਟ ਹੋਈਆਂ।
ਠੀਕ ਹੈ ਜੀ। ਵੀ ਆਪਾਂ
ਹਾਂਜੀ, ਉਹ ਪਰਲੇ ਪਾਸੇ ਜਿਹੜੀਆਂ ਵਹਿੜਾਂ ਬੈਠੀਆਂ ਸਾਰੀਆਂ ਆਪਣੀਆਂ ਆਪਦੀਆਂ ਘਰ ਦੀਆਂ ਵਹਿੜਾਂ ਜਿਹੜੀਆਂ ਸੂਈਆਂ ਹੋਈਆਂ।
ਵੀ ਹੁਣ ਆਪਾਂ ਆਪਣੀ ਨਸਲ ਤੇ ਹੀ ਕੰਮ ਕਰੀ ਜਾਂਦੇ ਹਾਂ, ਹਨਾ, ਵੀ ਇੱਥੇ ਹੀ ਜਨਮ ਹੋਇਆ ਇਹਨਾਂ ਗਾਈਆਂ ਦਾ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਹੁਣ ਜਦੋਂ ਤੁਸੀਂ ਦੱਸਿਆ ਵੀ ਆਪਾਂ ਨੂੰ ਇੰਨਾ ਟਾਈਮ ਹੋ ਗਿਆ ਹਨਾ ਕੰਮ ਸ਼ੁਰੂ ਕਰੇ ਨੂੰ, ਉਦੋਂ ਤਾਂ ਗਾਈਆਂ ਦੇ ਰੇਟ ਬਹੁਤ ਘੱਟ ਹੋਣੇ ਆ।
ਹਾਂਜੀ। ਹਾਂ, ਉਦੋਂ ਤਾਂ ਆਹੀ 45, 50 ਹਜ਼ਾਰ, 55,000, ਇੱਕ ਗਾਂ 66,000 ਰੁਪਏ ਦੀ ਲਈ ਸੀਗੀ। ਸਭ ਤੋਂ ਮਹਿੰਗੀ ਗਾਂ ਉਹਨੂੰ ਹੀ ਗਿਣਦਾ ਸੀ ਮੈਂ ਉਦੋਂ।
ਅੱਛਾ, ਕਿੰਨੇ ਲੀਟਰ ਦੁੱਧ ਸੀ ਉਹਦਾ ਉਦੋਂ?
ਉਦੋਂ ਸੀਗਾ ਉਹਦਾ 32-33 ਕਿੱਲੋ। ਹਾਂ, ਆਪਣੇ ਕੋਲ 40 ਕਿਲੋ ਤੱਕ ਹੈਗੀਆਂ ਗਾਵਾਂ।
32-33 ਕਿਲੋ ਦੁੱਧ ਵਾਲੀ ਗਾਂ। ਇਸ ਟਾਈਮ ਆਪਣੇ ਕੋਲੇ 40 ਲੀਟਰ ਵਾਲੀਆਂ ਗਾਈਆਂ ਹੈਗੀਆਂ।
40 ਕਿਲੋ ਤੱਕ ਵਾਲੀਆਂ ਹੈਗੀਆਂ, ਪਰ ਪਹਿਲਾਂ ਆਪਣਾ ਫਿਰ ਉਦਾਂ ਵਧੀਆ ਢਾਰਾ ਨਹੀਂ ਸੀ ਨਾ, ਹੁਣ ਪਰ ਆਪਾਂ ਇਹ ਹੋਰ ਮਤਲਬ ਚੰਗੇ ਸੀਮਨ ਪਵਾਵਾਂਗੇ।
ਤੇ ਇਹਦੇ ਵਿੱਚ ਹੁਣ ਜਿਵੇਂ ਆਪਾਂ ਗੱਲ ਕਰ ਲਈਏ, ਆਪਾਂ ਨੂੰ ਕਹਿੰਦੇ ਹੁੰਦੇ ਨਾ ਵੀ ਬਾਈ ਕਮੈਂਟ ਬਹੁਤ ਕਰਦੇ ਹੁੰਦੇ ਆ ਵੀ ਇਹ ਤਾਂ ਕੰਮ ਹੈ ਨਹੀਂ ਕੰਮ ਦਾ।
ਬਾਕੀ ਕੰਮ ਪਤਾ ਕੀ ਨਵਜੋਤ, ਇਹ ਨਾ ਵਿੱਚ ਰਹਿ ਕੇ ਕਰਨ ਵਾਲਾ ਕੰਮ ਹੀ ਆ ਪੂਰਾ, ਉੱਤੇ ਆਪ ਚੜ੍ਹ ਕੇ।
ਹੂੰ।
ਇਹ ਨਹੀਂ ਵੀ ਆਪਾਂ ਕੰਮ ਕਰ ਲਿਆ ਤੇ ਬੰਦੇ ਦੇ ਸਿਰ ਤੇ ਛੱਡ ਦਈਏ। ਬੰਦਿਆਂ ਦੇ ਸਿਰ ਤੇ ਛੱਡ ਕੇ ਫੇਰ ਨਹੀਂ ਸੂਤ ਆਉਂਦਾ ਗਾ। ਇਕੱਲਾ ਬੰਦਾ ਕਿੱਥੋਂ ਵਿਚਾਰਾ ਉਹ ਕਰ ਲੂਗਾ। ਇਹ ਤਾਂ ਆਪ ਵਿੱਚ ਰਹਿਣਾ ਪੈਂਦਾ 24 ਘੰਟੇ, ਫੇਰ ਤਾਂ ਲਾਹੇਵੰਦ ਆ। ਉਹ ਨੁਕਸਾਨ ਮੇਰਾ ਵੀ ਹੋਇਆ, ਗਾਵਾਂ ਮੇਰੀਆਂ ਵੀ ਕਈ ਮਰੀਆਂ, ਪਰ ਉਦੋਂ ਬਾਅਦ ਫਿਰ ਵੀ ਆਪਾਂ ਮਤਲਬ ਨਫੇ 'ਚ ਹੀ ਆ ਕਹਿ ਸਕਦੇ ਹਾਂ, ਉਹ ਘਾਟੇ 'ਚ ਨਹੀਂ ਗੇ। ਬੀਮੇ ਬੂਮੇ ਕਰਵਾ ਲਵੇ ਨਾ, ਇੰਸ਼ੋਰੈਂਸ ਕਰਾ ਲਵੇ ਗਾਵਾਂ ਦੇ, ਫੇਰ ਤਾਂ ਨਹੀਂ ਨੁਕਸਾਨ।
ਹਾਂਜੀ। ਨਹੀਂ ਤੇ ਇਹਦੇ ਵਿੱਚ
ਜੇ ਤਾਂ ਗਾਂ ਉਹ ਨੁਕਸਾਨ ਉਦੋਂ ਆ ਜਦੋਂ ਗਾਂ ਆਪਣੇ ਡੈੱਡ ਹੁੰਦੀਆਂ।
ਹਾਂਜੀ।
ਗਾਵਾਂ ਹੋਈ ਰਹੀਆਂ, ਪੰਜ ਸੱਤ ਗਾਵਾਂ ਡੈੱਡ ਹੋਈਆਂ, ਪਰ ਫਿਰ ਵੀ ਅੱਜ ਠੀਕ ਆ ਯਾਰ। ਜੇ ਆਪਾਂ ਆਖੀਏ ਵੀ ਇੱਥੋਂ ਕੋਈ ਚੁਬਾਰੇ ਪਾ ਲੂਗਾ ਇਹ ਕੰਮ ਤੋਂ, ਚੁਬਾਰੇ ਤਾਂ ਨਹੀਂ ਪੈਂਦੇ ਗੇ।
ਹੂੰ।
ਤੇ ਵਧੀਆ ਆਪਦੇ ਆਪਣੇ ਘਰਾਂ ਦੇ ਖਰਚੇ ਖੁਰਚੇ ਵਾਹਵਾ ਹੋਏ ਪਏ ਆ, ਉਹ ਨਿਕਲ ਨਿਕਲ ਜਾਂਦੇ ਆ।
ਹਾਂਜੀ।
ਇੰਨਾ ਇੰਨਾ ਹੀ ਬਹੁਤ ਹੁੰਦਾ ਵੀ ਆੜ੍ਹਤੀਏ ਕੋਲੇ ਜਾਣ ਦੀ ਲੋੜ ਨਹੀਂ ਪੈਂਦੀ। ਕਹਿਣ ਦਾ ਮਤਲਬ ਮੇਰਾ ਇਹ ਆ, ਮਾੜਾ ਨਹੀਂ ਧੰਦਾ, ਸਾਰਾ ਪਰਿਵਾਰ ਰਲ ਮਿਲ ਕੇ ਕਰੇ ਨਾ ਧੰਦਾ ਵਧੀਆ।
ਠੀਕ ਹੈ ਜੀ।
ਅੱਜ ਖੇਤੀ ਦੇ ਨਾਲ ਇਹੀ ਲਾਹੇਵੰਦ ਧੰਦਾ ਡੇਅਰੀ ਦਾ ਹੀ, ਮੈਨੂੰ ਤਾਂ ਵਧੀਆ ਲੱਗਦਾ। ਬਾਕੀ ਆਪੋ ਆਪਣੀ ਸੋਚ ਆ ਸਾਰਿਆਂ ਦੀ।
ਵੀ ਜੇ ਬੰਦਾ ਆਪ ਕੰਮ ਕਰੇ ਫੇਰ ਤਾਂ ਇਹ ਹੈਗਾ ਫਾਇਦੇ ਵਾਲਾ।
ਬਿਲਕੁਲ ਲਾਹੇਵੰਦ ਆ ਬਾਈ, ਬਿਲਕੁਲ।
ਜੇ ਆਪਾਂ ਕਿਸੇ ਦੀ ਵੀਡੀਓ ਦੇਖ ਕੇ 10 ਪਸ਼ੂ ਲਿਆ ਕੇ ਬੰਦੇ ਰੱਖ ਕੇ ਦੋ ਉੱਤੇ।
ਹਾਂ, ਆਪਾਂ ਕਿਹਨਾਂ ਲਿਆ ਕੇ ਬੰਨ ਤੇ ਮੁੜ ਕੇ ਸੰਭਾਲਣੇ ਨਹੀਂ ਗੇ, ਉਹ ਚੀਜ਼ ਦਾ ਨਹੀਂ ਫਾਇਦਾ ਬਾਈ।
ਹੂੰ। ਹਾਂ, ਨੁਕਸਾਨ ਬਹੁਤ ਬੰਦਿਆਂ ਨੂੰ ਐਸੇ ਗੱਲ ਦਾ ਹੀ ਹੁੰਦਾ ਹਨਾ ਵੀ।
ਹਾਂ, ਹੁਣ ਆਪਾਂ ਆਪ 24 ਘੰਟੇ ਵਿੱਚ ਰਹਿੰਦੇ, ਸਾਰਾ ਪਰਿਵਾਰ ਰਲ ਮਿਲ ਕੇ ਕਰਦੇ ਹਾਂ। ਨਾਲ ਮੁੰਡਾ 15 ਸਾਲ ਹੋ ਗਏ ਮੇਰੇ ਕੋਲੇ, ਇਹ ਵਧੀਆ ਸਾਡਾ ਸਾਥ ਦਿੰਦਾ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆਪਣੇ ਕੋਲੇ ਕਿੰਨੇ ਪਸ਼ੂ ਇਸ ਟਾਈਮ ਮੌਜੂਦ ਆ ਸਾਰੇ?
ਆਪਣੇ ਕੋਲ 9 ਗਾਵਾਂ ਦੁੱਧ ਤੇ।
9 ਗਾਵਾਂ ਦੁੱਧ ਤੇ ਹੈ।
ਹਾਂਜੀ।
ਤੇ ਆਪਾਂ ਬਾਈ ਜੀ ਇਹਦੇ ਨਾਲ ਨਾਲ ਫਿਰ ਸੇਲ ਪਰਚੇਜ ਦਾ ਵੀ ਕੰਮ ਕਰਦੇ ਆ
ਹਾਂ, ਸੇਲ ਪਰਚੇਜ ਦਾ ਵੀ 4-5 ਸਾਲ ਹੋ ਗਏ, ਸੇਲ ਪਰਚੇਜ ਦਾ ਵੀ ਨਾਲ ਸ਼ੁਰੂ ਕੀਤਾ।
ਵੀ?
ਚੰਗੀਆਂ ਗਾਵਾਂ, ਸਾਫ਼ ਸੁਥਰੀਆਂ ਗਾਵਾਂ ਲਿਆ ਕੇ ਵੇਚਦੇ ਹਾਂ। ਭਲਾਂ ਦੀ ਤਾਂ ਮਹੀਨੇ ਦੀਆਂ 5 ਮਿਲ ਜਾਣ, ਭਲਾ 50 ਮਿਲ ਜਾਣ, ਲਿਆਉਣੇ ਆਪਾਂ ਚੰਗੀਆਂ ਸਾਫ਼ ਜਿਹੀਆਂ ਹੀ, ਵੀ ਸਾਰੇ ਕੰਨੀਆਂ ਤੋਂ ਪੂਰੀਆਂ ਹੀ ਹੁੰਦੀਆਂ ਗਾਵਾਂ ਆਪਣੀਆਂ, ਐ ਨਹੀਂ ਉਹ ਲੂਤਰ ਪੁੱਤਰ ਨਹੀਂ ਆਪਾਂ ਲੈਂਦੇ ਗੇ।
ਠੀਕ ਹੈ ਜੀ।
ਵੀ ਕਿਸੇ ਵੀਰ ਨੇ ਗਾਈਆਂ ਆਪਣੇ ਤੋਂ ਲੈਣੀਆਂ ਹੋਣ, ਕਿੰਨੇ ਕੁ ਲੀਟਰ ਵਾਲੀ ਆਪਣੇ ਕੋਲੇ ਗਾਂ ਮਿਲ ਜਾਂਦੀ ਵੱਧ ਤੋਂ ਵੱਧ?
ਆਪਣੇ ਕੋਲ 15 ਲੀਟਰ ਤੋਂ ਸਟਾਰਟ ਹੋ ਕੇ 45 ਲੀਟਰ ਤੱਕ ਮਿਲ ਜਾਣਗੀਆਂ।
ਕਿੰਨੇ ਤੋਂ ਲੈ ਕੇ? 15 ਲੀਟਰ ਤੋਂ ਸ਼ੁਰੂ ਹੋ ਕੇ 45 ਲੀਟਰ ਤੱਕ ਗਾਈਆਂ ਆਪਣੇ ਕੋਲੇ ਮੌਜੂਦ ਹੁੰਦੀਆਂ ਹਨਾ?
ਮਿਲ ਜਾਣਗੀਆਂ, ਮਿਲ ਜਾਣਗੀਆਂ।
ਤੇ ਵੈੜਾਂ ਵੀ ਮਿਲ ਜਾਂਦੀਆਂ ਆਪਣੇ ਕੋਲੇ ਉਵੇਂ ਵੱਛੀਆਂ?
ਵੱਛੀਆਂ ਤਾਂ ਕੋਈ ਮੰਨ ਲਓ ਜ਼ਿਆਦਾ ਨਹੀਂ ਕਹਿ ਸਕਦੇ, ਕੋਈ ਕਿਸੇ ਦਾ ਹੋਵੇ, ਮੰਨ ਲਓ ਕਿਸੇ ਨੇ ਲੈਣੀਆਂ ਹੋਣ ਤਾਂ ਉਹ ਫਿਰ ਪਹਿਲਾਂ ਉਹਨੂੰ ਦੱਸਣਾ ਪਊਗਾ, ਉਹ ਆਰਡਰ ਹੀ 'ਤੇ ਹੋਊਗਾ ਕੰਮ।
ਤੇ ਇਹ ਤਾਂ ਆਪਾਂ ਬਾਈ ਜੀ ਦਾ ਨੰਬਰ ਤੁਹਾਨੂੰ ਸਕਰੀਨ ਤੇ ਦੇ ਦਾਂਗੇ। ਜੇ ਕਿਸੇ ਵੀਰ ਨੇ DAIRYFARM ਵਾਸਤੇ ਵਧੀਆ ਭਰੋਸੇਮੰਦ ਪਸ਼ੂ ਲੈਣੇ ਹੋਣ, ਬਾਈ ਨਾਲ ਸੰਪਰਕ ਕਰ ਲਿਓ। 15 ਲੀਟਰ ਤੋਂ ਲੈ ਕੇ 45 ਲੀਟਰ ਤੱਕ ਬਾਈ ਹੋਰੀ ਕਹਿੰਦੇ ਵੀ ਸਾਡੇ ਕੋਲੇ ਪਸ਼ੂ ਹੈ ਜਿਹੜੇ ਮਿਲ ਜਾਂਦੇ ਆ।
ਲੈਣੇ ਵੀ ਹੋਣ ਤਾਂ ਆਪਣੇ ਮੁਕਤਸਰ ਏਰੀਏ ਦੇ ਵਿੱਚ ਆਸੇ-ਪਾਸੇ ਮੰਨ ਲਓ ਨੇੜੇ ਤੇੜੇ ਕਿਸੇ ਨੇ ਵੇਚਣਾ ਵੀ ਹੋਵੇ ਕੋਈ ਪਸ਼ੂ ਤਾਂ ਵੀ ਆਪਣੇ ਨਾਲ ਸੰਪਰਕ ਕਰ ਸਕਦਾ, ਆਪਾਂ ਲੈ ਲਾਂਗੇ।
ਹਾਂਜੀ, ਠੀਕ ਹੈ ਜੀ।
ਗਾਵਾਂ ਖਾਸ ਕਰਕੇ ਗਾਵਾਂ ਹੀ ਲੈਂਦੇ ਆਪਾਂ।
ਤੇ ਬਾਈ ਜੀ ਇਹਦੇ ਵਿੱਚ ਹੁਣ ਆਪਾਂ ਉਹਦੀ ਗੱਲ ਕਰ ਲਈਏ ਹਨਾ, ਮੰਨ ਲਓ ਕੋਈ ਬੰਦਾ DAIRYFARM ਸ਼ੁਰੂ ਕਰਦਾ, ਉਹਨੂੰ ਇੱਕ ਗਾਂ ਬਚਤ ਕਦੋਂ ਕੁ ਦੇਣ ਲੱਗ ਜਾਂਦੀ ਆ?
ਬਚਤ ਤਾਂ ਮੰਨ ਲਓ ਕਿ ਇਹ ਧੰਦਾ ਵਧੀਆ ਹੀ ਹੈ ਵੀ ਨਾਲ ਦੀ ਨਾਲ ਹੀ ਬਚਤ ਆਉਣੀ ਸ਼ੁਰੂ ਹੋ ਜਾਂਦੀ ਹੈ।
ਹੂੰ।
ਵੀ ਜਿਵੇਂ ਆਪਾਂ 4-5 ਗਾਵਾਂ ਤੋਂ ਸਟਾਰਟ ਕਰ ਲਿਆ, ਨਾਲ ਦੀ ਨਾਲ ਮੰਨ ਕੇ ਚੱਲੋ ਵੀ ਤੁਸੀਂ 60% ਤਾਂ ਬਚਤ ਹੈਗੀ ਹੈਗੀ, 40% ਖਾ ਜਾਣਗੀਆਂ ਤਾਂ।
ਹਾਂਜੀ। 40% ਗਾਂ ਖਾ ਜਾਂਦੀ ਤੇ 60% ਆਪਾਂ ਨੂੰ ਬਚਤ ਦਊਗੀ।
60 ਤੁਸੀਂ ਆਪ 50-50 ਮੰਨ ਲਓ 70 ਲਾ ਲਓ ਤਾਂ ਵੀ ਤਾਂ ਬਚਦਾ ਹੀ ਆ।
ਹੂੰ।
ਜੇ ਲੱਖ ਰੁਪਈਏ ਦਾ ਦੁੱਧ ਪਾ ਲਿਆ ਤਾਂ 30 ਜਾਂ 30-35 ਹਜ਼ਾਰ ਰੁਪਈਆ ਆਪਣੇ ਹੱਥ 'ਚ ਆ ਜਾਊਗਾ।
ਵੀ ਜੇ 70 ਖਰਚਾ ਖਾ ਗਈ 30% ਬਚੂ ਹਨਾ। ਠੀਕ ਹੈ ਜੀ।
ਹਾਂਜੀ, ਬਾਕੀ ਜ਼ਿਆਦਾ ਬਰੀਕੀਆਂ ਨਾਲ ਤਾਂ ਆਪਾਂ ਇਸ ਗੱਲ 'ਚ ਗਏ ਵੀ ਨਹੀਂ, ਐਵੇਂ ਆਖੀ ਜਾਈਏ ਵੀ ਲਿਖਤੀ ਰੂਪ ਦੇ ਵਿੱਚ ਊਂ ਬਚਤ ਹੈਗੀ ਆ ਬਈ।
ਤੇ ਹੂੰ
ਨਾਲ ਜਿਹੜੇ ਬੱਚੇ ਹੁਣ 4 ਬੱਚੇ ਪਲੀ ਜਾਂਦੇ, ਉਹ ਵੀ ਤਾਂ ਦੁੱਧ ਪੀਂਦੇ ਹੀ ਆ ਘਰੇ ਆਪਣੇ ਆਪਦੇ ਘਰੇ। ਆਪਾਂ ਨੂੰ ਦੁੱਧ ਦੀ ਕਿਹੜਾ ਘੱਟ ਜ਼ਰੂਰਤ ਹੁੰਦੀ, 10-12 ਕਿੱਲੋ ਆਪਣੇ ਦੁੱਧ ਆਪਦੇ ਲੱਗ ਜਾਂਦਾ। 10-12 ਕਿੱਲੋ ਆਪਾਂ ਜੇ ਮੁੱਲ ਲਿਆਈਏ ਤਾਂ ਉਹ ਹਿਸਾਬ ਕਿਤਾਬ ਲਾ ਕੇ ਵੇਖਣਾ ਕਿੰਨੇ ਰੁਪਈਆਂ ਦਾ ਬਣਦਾ, ਮਹੀਨਾ ਤਾਂ ਆਇਆ ਹੀ ਹੁੰਦਾ।
ਹੂੰ। ਤੇ ਇੱਕ ਬਾਈ ਜਿਵੇਂ ਹੁਣ DAIRYFARM ਤੁਸੀਂ ਆਹ ਸ਼ੈੱਡ ਪਾਇਆ ਵਾ ਹਨਾ, ਇਹਦੇ ਵਿੱਚ ਆ ਅੱਡੋ ਅੱਡ ਖਾਨੇ ਜੇ ਕਾਹਤੋਂ ਬਣੇ ਹੋਏ ਵੀ ਕੁਛ ਪਸ਼ੂ ਇੱਧਰਲੇ ਪਾਸੇ ਬੈਠੇ, ਕੁਛ ਪਰਲੇ ਪਾਸੇ, ਕੁਛ ਹੋਰ?
ਹਾਂਜੀ, ਇਹ ਕਿਊਬੀਕਲ ਲੱਗੇ ਹੋਏ ਆ, ਵੀ ਜਿਵੇਂ ਆਰਾਮ ਕਰ, ਜਿਵੇਂ ਹੁਣ ਮੰਨ ਲਓ ਦੁਪਹਿਰ ਵੇਲੇ ਆਪਦਾ ਰੈਸਟ ਕਰਨ ਵਾਸਤੇ ਇੱਥੇ ਬੈਠੀਆਂ ਨੇ ਕੱਚੇ 'ਚ, ਤੇ ਆ ਮੰਨ ਲਓ ਜ਼ਿਆਦਾ ਉਹ ਨਹੀਂ ਹੁੰਦਾ ਗਾ।
ਹੂੰ।
ਅੱਜ ਤਾਂ ਥੋੜ੍ਹਾ ਆਪਣੇ ਬੰਦੇ ਦੇ ਸੱਟ ਵੱਜੀ ਤਾਂ ਕਰਕੇ ਸਾਫ਼ ਸਫਾਈ ਹੋਈ ਨਹੀਂ ਹਜੇ, ਨਹੀਂ ਤਾਂ ਇਹ ਗੋਹਾ ਮੂਤ ਪਿੱਛੇ ਫਰਸ਼ 'ਤੇ ਹੀ ਆ ਜਾਂਦਾ, ਸੁੱਕਾ ਰਹਿੰਦਾ ਅੰਦਰੋਂ।
ਠੀਕ ਹੈ ਜੀ। ਤੇ ਉਧਰ ਉਹ ਵੱਛੀਆਂ ਵਾਲਾ ਬਣਿਆ ਵਾ ਅੱਡ?
ਉਹ ਵੱਛੀਆਂ ਵਾਲਾ, ਹਾਂ, ਹਜੇ ਛੋਟੀਆਂ ਬੱਚਿਆਂ ਵਾਲਾ ਬਣਾਉਣ ਵਾਲਾ ਵਿੱਚ ਹਜੇ ਰਹਿ ਗਏ, ਗਰਮੀ ਜਦੋਂ ਜ਼ਿਆਦਾ ਆ ਗਈ ਤਾਂ ਕਰਕੇ ਵਿੱਚੇ ਰਹਿ ਗਏ, ਛੋਟੇ ਬੱਚਿਆਂ ਦਾ ਰਹਿ ਗਿਆ ਵਾ, ਇਹਨਾਂ ਵਹਿੜਾਂ ਦਾ ਤਾਂ ਬਣ ਗਿਆ ਸੀ, ਇਹ ਸਾਰੀਆਂ ਵਹਿੜਾਂ ਆਪਣੀਆਂ ਆਪਦੀਆਂ ਘਰ ਦੀਆਂ ਹੀ ਆ।
ਠੀਕ ਹੈ ਜੀ। ਬਾਈ ਆਪਾਂ ਪਹਿਲਾਂ ਇਹ ਸ਼ੈੱਡ ਦੀ ਵੀ ਵੀਡੀਓ ਕਰੀ ਸੀ ਹਨਾ, ਇਹਨੂੰ ਪਾਏ ਨੂੰ ਹੁਣ ਕਿੰਨਾ ਟਾਈਮ ਹੋ ਗਿਆ?
6 ਕੁ ਮਹੀਨੇ ਹੋ ਗਏ।
6 ਮਹੀਨੇ ਹੋ ਗਏ। ਤੇ ਇਹਦਾ ਆਪਾਂ ਨੂੰ ਕੋਈ ਨਹੀਂ, ਇਹਦਾ ਆਪਾਂ ਨੂੰ ਕੋਈ ਬੈਨੀਫਿਟ ਲੱਗਿਆ ਜਿਵੇਂ ਆਪਾਂ ਗਰਮੀ ਵੀ ਟੱਪੀ ਆ ਨਾ ਇਹਦੇ ਉੱਤੋਂ ਦੀ?
ਇਹ ਵਿਸਾਖੀ ਵੇਲੇ ਮੰਨ ਲਓ ਪਾਇਆ ਸੀ। ਪੂਰਾ ਹੀ ਬੈਨੀਫਿਟ ਲੱਗਿਆ। ਅੱਗੇ ਮੈਡੀਸਨ ਵਾਹਵਾ ਲੱਗ ਜਾਂਦੀ ਸੀ ਗਰਮੀ 'ਚ, ਲੱਖ ਸਵਾ ਲੱਖ ਦੀ ਮੈਡੀਸਨ ਲੱਗ ਜਾਂਦੀ, ਮੈਲਾ ਮੂਲਾ ਮੂਰ ਜਾਂਦੀਆਂ, ਬੁਖਾਰ ਬਖੂਰ ਜ਼ਿਆਦਾ ਤੇਜ਼ ਹੋਣ ਕਰਕੇ, ਕਿਉਂਕਿ ਕੰਧਾਂ ਸੇਕ ਕੱਢ ਜਾਂਦੀਆਂ ਸੀਗੀਆਂ।
ਹੂੰ ਹੂੰ। ਹਾਂਜੀ।
ਹੁਣ ਹਵਾਦਾਰ ਬਣ ਗਿਆ, ਐਤਕੀ ਨਹੀਂ ਕੋਈ ਪ੍ਰੋਬਲਮ ਆਈ ਇੰਨੀ, ਠੀਕ ਰਿਹਾ ਐਤਕੀ।
ਇਹ ਗਰਮ ਤਪਦਾ ਤੁਪਦਾ ਨਹੀਂ ਫਿਰ ਇਹ?
ਨਹੀਂ, ਆ ਬਬਲ ਸੀਟ ਨਾਲ ਨਹੀਂ, ਇੱਕੋ ਲਾ ਲਏ ਵੈਂਟੀਲੇਸ਼ਨ ਵਾਲੇ ਪੱਖੇ ਲੱਗੇ ਵੇ ਆ, ਬਾਕੀ ਉਹ ਦੂਜੇ ਪੱਖੇ ਲਾਤੇ ਸੀਗੇ, ਕੋਈ ਐਡਾ ਨਹੀਂ ਮਹਿਸੂਸ ਹੋਇਆ ਵੀ ਇੱਥੇ ਖੜ੍ਹ ਕੇ ਆਰਾਮ ਜਿਹਾ ਆਪ ਨੂੰ ਵੀ ਮਿਲਦਾ ਸੀਗਾ।
ਹੂੰ। ਠੀਕ ਹੈ ਜੀ।
ਵੀ ਘਰੇ ਆਪਣੇ ਮੰਨ ਲਓ ਕਮਰਿਆਂ 'ਚ ਥੋੜ੍ਹੀ ਤਪਸ਼ ਜਿਹੀ ਹੋ ਜਾਂਦੀ ਨਾ, ਇੱਥੇ ਜਦੋਂ ਆਉਂਦੇ ਸੀ ਤਾਂ ਵਧੀਆ ਸੰਤੁਸ਼ਟੀ ਜਿਹੀ ਹੁੰਦੀ ਸੀਗੀ, ਇੱਥੇ ਖੁੱਲ੍ਹੀ ਹਵਾ ਹੀ ਮਿਲਦੀ ਹੈ, ਸਾਰੇ ਪਾਸੇ ਖੁੱਲ੍ਹਾ ਹੋਣ ਕਰਕੇ।
ਤੇ ਬਾਈ ਜੀ, ਇੱਕ ਆਪਣਾ ਲਾਸਟ ਕੁਐਸਚਨ ਹੈ ਵੀ ਜੇ ਕਿਸੇ ਨੇ DAIRY FARM ਦਾ ਕੰਮ ਸ਼ੁਰੂ ਕਰਨਾ ਹੋਵੇ, ਕਿੱਥੋਂ ਸ਼ੁਰੂ ਕਰੇ ਉਹ, ਕਿੰਨੇ ਕੁ ਪਸ਼ੂ ਹੋਣੇ ਚਾਹੀਦੇ?
4-5 ਗਾਵਾਂ ਤੋਂ ਸਟਾਰਟ ਕਰ ਲਏ।
ਤੇ ਖਰਚਾ ਕਿੰਨਾ ਕੁ ਆ ਜਾਣਾ ਉਹਦਾ?
ਖਰਚਾ ਮੰਨ ਕੇ ਚੱਲੋ ਵੀ ਸਭ 70 ਤੋਂ ਲੈ ਕੇ 85 90 ਤੱਕ ਚੰਗੀ ਵਧੀਆ ਵਹਿੜਾਂ 'ਚ ਲੈ ਲਏ, ਪਹਿਲਾ ਦੂਜਾ ਸੂਆ ਚੰਗੀਆਂ ਵਹਿੜਾਂ ਤੋਂ ਕੰਮ ਸਟਾਰਟ ਕਰ ਲਏ, ਫਿਰ ਗਾਂਹ ਮਗਰ ਬੱਚੇ ਬੁੱਚੇ ਆ, ਮੁੜ ਕੇ ਤਾਂ ਵੱਧਦਾ ਹੀ ਜਾਂਦਾ ਕੰਮ ਇਹ।
ਹੂੰ। ਨਹੀਂ ਤੇ ਇਹਦੇ ਵਿੱਚ ਲੋਨ ਲਾਣ ਵੀ ਹੋ ਜਾਂਦਾ ਹੋਊ ਨਾ?
ਲੋਨ ਹਾਂ ਮਿਲ ਜਾਂਦੇ, ਹੁਣ ਤਾਂ ਲੋਨ ਵਾਧੂ ਮਿਲ ਜਾਂਦੇ ਆ, ਬੀਮੇ ਵੀ ਹੋ ਜਾਂਦੇ ਆ, ਲੋਨ ਵਾਲੇ ਬੀਮੇ ਵੀ ਕਰਵਾ ਦਿੰਦੇ ਆ।
ਤੇ ਬੀਮਾ ਵਗੈਰਾ ਵੀ ਹੋ ਜਾਂਦਾ ਜਿਵੇਂ ਤੁਸੀਂ ਦੱਸਿਆ ਸੀ ਬੀਮੇ ਦਾ। ਹਾਂ, ਵੀ ਬੀਮੇ ਦਾ ਇਹ ਫਾਇਦਾ ਹੋ ਜਾਂਦਾ ਵੀ ਜੇ ਪਸ਼ੂ।
ਹਾਂ, ਜੇ ਕਿਤੇ ਨਾ ਜਾਣੀ ਕੋਈ ਆਪਾਂ ਨੂੰ ਜਾਣ ਪੁਣੇ 'ਚ ਕੋਈ ਗਲਤੀ ਹੋ ਜਾਂਦੀ ਹੈ, ਕੋਈ ਪਸ਼ੂ ਡੈੱਡ ਹੋ ਜਾਂਦਾ ਤਾਂ ਉਹਦੇ ਆਪਾਂ ਨੂੰ ਚਲੋ ਉਹ ਪੂਰਤੀ ਤਾਂ ਨਹੀਂ ਹੁੰਦੀ, ਕੁਛ ਨਾ ਕੁਛ ਫਿਰ ਵੀ ਆਪਣੇ ਪੱਲੇ ਪੈ ਜਾਂਦਾ।
ਹਾਂਜੀ,
ਇਹ 'ਚ ਇਹ ਫਾਇਦਾ, ਇੰਸ਼ੋਰੈਂਸ ਤਾਂ ਜ਼ਰੂਰੀ ਹੈ, ਨਾਲ ਕਰਵਾ ਲੈਣਾ ਚਾਹੀਦਾ ਪਸ਼ੂ ਦਾ।
ਠੀਕ ਹੈ ਜੀ।
ਪਹਿਲਾਂ ਮੇਰਾ ਨੁਕਸਾਨ ਹੋਇਆ, ਪਹਿਲਾਂ ਮੈਂ ਨਹੀਂ, ਮੈਂ ਐਤਕੀ ਹੁਣ ਸਾਰੀਆਂ ਗਾਵਾਂ ਦੇ ਕਰਵਾਏ ਹੋਏ ਆ ਮੇਰੇ।
ਤੇ ਲਓ ਜੀ, ਇਹ ਸੀਗੀ ਆਪਣੀ ਛੋਟੀ ਜੀ ਵੀਡੀਓ ਜਿਹਦੇ ਵਿੱਚ ਆਪਾਂ ਗਾਈਆਂ ਬਾਰੇ ਦੱਸਿਆ ਸੀ। ਮੇਨ ਮਕਸਦ ਸੀਗਾ ਵੀ ਜੇ ਕਿਸੇ ਵੀਰ ਨੇ DAIRY FARM ਦਾ ਕੰਮ ਸ਼ੁਰੂ ਕਰਨਾ, ਉਹ ਗਾਈਆਂ ਕਿੱਥੋਂ ਲੈ ਕੇ ਆਵੇ। ਗਾਈਆਂ ਵੀ ਤੁਹਾਨੂੰ ਮਿਲ ਜਾਣਗੀਆਂ। ਬਾਕੀ ਬਾਈ ਦਾ ਨੰਬਰ ਸਕਰੀਨ ਤੇ ਮਿਲ ਜੂਗਾ। ਬਾਈ ਨੇ ਪਹਿਲਾਂ ਹੀ ਆਖਿਆ ਵੀ ਮੈਨੂੰ ਜਿੰਨੀ ਕੁ ਜਾਣਕਾਰੀ ਹੈ ਮੈਂ ਓਨਾ ਸਹਿਯੋਗ ਜ਼ਰੂਰ ਕਰੂੰਗਾ।
ਹਾਂ ਜ਼ਰੂਰ ਜ਼ਰੂਰ, ਜਿੰਨਾ ਕੁ ਆਪਾਂ ਨੂੰ ਪਤਾ, ਕੋਈ ਉਦੋਂ ਮਰਜ਼ੀ ਫੋਨ ਲਾ ਲਵੇ, ਭਲਾ ਜ਼ਰੂਰੀ ਨਹੀਂ ਵੀ ਉਹਨੇ ਗਾਵਾਂ ਲੈਣੀਆਂ ਤਾਂ ਹੀ ਫੋਨ ਲਾਉਣਾ, ਕੋਈ ਊਂ ਵੀ ਜਾਣਕਾਰੀ ਲੈਣੀ ਤਾਂ ਲੈ ਸਕਦਾ ਬੰਦਾ, ਕੋਈ ਚੱਕਰ ਨਹੀਂ ਗਾ।
ਤੇ ਹਾਂਜੀ, ਠੀਕ ਹੈ ਜੀ। ਤੇ ਆਪਣੀ ਇਹ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਹੁਣ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।